ਅਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਬਲੱਡ ਬੈਂਕ ਇਲਾਕੇ ਦੇ ਵਿੱਚ ਸਵੇਰੇ ਅੱਗ ਲੱਗਣ ਦੀ ਘਟਨਾ ਵਾਪਰੀ ਹੈ, ਜਿਸ ਦੇ ਨਾਲ ਹਸਪਤਾਲ ਪ੍ਰਸ਼ਾਸਨ ਤੇ ਮਰੀਜ਼ਾਂ ਦੇ ਵਿੱਚ ਹਲਚਲ ਮਚ ਗਈ। ਦਰਅਸਲ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਤੇ ਜਾਣਕਾਰੀ ਮੁਤਾਬਕ ਸਿਵਲ ਸਰਜਨ ਡਾਕਟਰ ਸਵਰਨਜੀਤ ਸਿੰਘ ਧਵਨ ਤੇ ਕੇਂਦਰੀ ਹਲਕੇ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਮੌਕੇ ਤੇ ਲਗਾਤਾਰ ਪਹੁੰਚੇ ਤੇ ਜਾਇਜ਼ਾ ਵੀ ਲਿਆ। ਇੱਥੇ ਡਾਕਟਰ ਅਜੇ ਗੁਪਤਾ ਨੇ ਮੀਡੀਆ ਨੂੰ ਦੱਸਿਆ ਕਿ ਬਲੱਡ ਬੈਂਕ ਦੇ ਨਾਲ ਲੱਗਦੇ ਸਟੋਰ ਰੂਮ 'ਚ ਅੱਗ ਲੱਗੀ ਹੈ, ਜਿੱਥੇ ਇੱਕ ਫਰਿੱਜ ਸ਼ਾਰਟ ਸਰਕਟ ਕਾਰਨ ਸੜ ਗਿਆ। ਉਹਨਾਂ ਕਿਹਾ ਕਿ ਹਸਪਤਾਲ ਸਟਾਫ ਨੇ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਸਮਾਂ ਰਹਿੰਦੇ ਅੱਗ ਤੇ ਕਾਬੂ ਪਾ ਲਿਆ ਤੇ ਇਸ ਨਾਲ ਵੱਡਾ ਹਾਦਸਾ ਹੋਣੋਂ ਟਲ ਗਿਆ। ਤੇ ਅਜੇ ਸੁਰੱਖਿਆ ਨੇ ਵੀ ਕਿਹਾ ਕਿ ਹਸਪਤਾਲ ਦੇ ਵਿੱਚ ਫਾਇਰ ਸੁਰੱਖਿਆ ਦੀ ਡਰਿਲ ਸਮੇਂ-ਸਮੇਂ ਤੇ ਕੀਤੀ ਜਾਂਦੀ ਹੈ, ਜਿਸ ਦਾ ਨਤੀਜਾ ਹੈ ਕਿ ਅੱਗ ਲੱਗਣ ਤੋਂ ਤੁਰੰਤ ਬਾਅਦ ਸਟਾਫ ਨੇ ਫਾਇਰ ਐਕਸਟੈਂਸ਼ਨਸ ਦੇ ਨਾਲ, ਜਿਸ ਦਾ ਕਾਰਨ ਇਹ ਰਿਹਾ ਕਿ ਅੱਗ ਲੱਗਣ ਤੋਂ ਬਾਅਦ ਸਟਾਫ ਨੇ ਫਾਇਰ ਐਕਸਟਿੰਗੁਇਸ਼ਰ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ ਤੇ ਇੱਕ ਵੱਡਾ ਨੁਕਸਾਨ ਹੋਣੋਂ ਬਚ ਗਿਆ। ਹਸਪਤਾਲ ਦੇ ਅੰਦਰ ਮਰੀਜ਼ਾਂ ਦਾ ਕਹਿਣਾ ਹੈ ਕਿ ਇੱਕਦਮ ਹਲਚਲ ਮਚ ਜਾਂਦੀ ਹੈ। ਹਸਪਤਾਲ 'ਚ ਅੱਗ ਲੱਗਣ ਦਾ ਪਤਾ ਲੱਗਦਾ ਹੀ ਲੋਕ ਆਪਣੀ ਜਾਨ ਬਚਾਉਣ ਦੇ ਲਈ ਬਾਹਰ ਆਉਂਦੇ ਨੇ ਤੇ ਮਰੀਜ਼ ਵੀ ਆਪਣੀ ਜਾਨ ਬਚਾਉਣ ਦੇ ਵਿੱਚ ਲੱਗ ਪੈਂਦੇ ਨੇ।
ਨੀਚੇ ਦੁੱਧ ਲੈਣ ਬੱਚੇ ਵਾਸਤੇ ਆਈ ਸੀ। ਅੱਗੋਂ ਮੁੜ ਕੇ ਜਦੋਂ ਸਾਰੇ ਭੱਜ ਦੌੜ ਇਹਨਾਂ ਨੂੰ ਪਈ ਆ ਤੇ ਮੈਂ ਵੀ ਤਾਂ ਪਤਾ ਨਹੀਂ ਹਾਏ ਕੀ ਹੋ ਗਿਆ, ਕੀ ਹੋ ਗਿਆ, ਆਂਦੇ ਵੀ ਭੱਜ ਦੌੜ ਬੜੀ ਪਈ, ਅੱਗ ਲੱਗ ਗਈ ਉੱਪਰ। ਤੇ ਮੈਨੂੰ ਵੀ ਅੱਗੋਂ ਹਨੇਰਾ ਹੀ ਹਨੇਰਾ ਦਿਖ ਗਿਆ ਤੇ ਮੈਂ ਵੀ ਪਿਛਾਂਹ ਦੀ ਪਿਛਾਂਹ ਹੀ ਆ ਗਈ। ਮੁੜ ਕੇ ਮੈਨੂੰ ਸਟਾਫ ਨੇ ਦੂਜੇ ਰਸਤੇ ਥਾਣੀ ਖੜਿਆ, ਤੇਰੇ ਬੱਚੇ ਹੀ ਕੱਢ। ਮੈਂ ਕਿਹਾ ਕਿਸੇ ਦੇ ਤਰਲੇ ਲੈਂਦੀ ਫਿਰਾਂ ਤੇ ਫਿਰ ਬੱਚੇ ਦਾ ਵਾਲਾ ਉਹ ਵਿਚਾਰੇ ਨਾਲ ਲਿਆਏ ਕੱਢ ਕੇ ਸਟਾਫ ਲਿਆਇਆ।
ਉਹ ਕਿਤੇ ਸਪਾਰਕ ਹੋ ਗਈ, ਉਹਦੇ ਨਾਲ ਸਰ ਬਹੁਤ ਜ਼ਿਆਦਾ ਅੱਗ ਲੱਗੀ ਸਟੋਰ ਦੇ ਨਾਲ ਤੇ ਉਹ ਬਹੁਤ ਜ਼ਿਆਦਾ ਹੱਦੋਂ ਵੱਧ ਅੱਗ ਲੱਗੀ ਤੇ ਸਰ ਅਸੀਂ ਲਾਗੇ ਸਾਡੇ ਨਿੱਕੂ ਵਾਰਡ ਬੱਚਿਆਂ ਦੀ ਵਾਰਡ ਸੀ ਤੇ ਇਸ ਕਰਕੇ ਸਾਨੂੰ ਜਦੋਂ ਪਤਾ ਲੱਗਾ ਅਸੀਂ ਉਸੇ ਵੇਲੇ ਤੁਰੰਤ ਪਹੁੰਚ ਗਏ ਤੇ ਸਾਡੇ ਤੋਂ ਹੱਥੋਂ ਬਾਹਰ ਹੀ ਅੱਗ, ਤੁਹਾਨੂੰ ਪਤਾ ਜਦੋਂ ਮੱਝ ਅੱਗ ਬਹੁਤ ਜ਼ਿਆਦੀ ਸਰ ਨਿਕਲ ਗਈ। ਫਿਰ ਅਸੀਂ ਸਾਰੇ ਆਕਸੀਜਨ ਵਾਲੇ ਅੱਗ ਬੁਝਾਉਣ ਵਾਲੇ ਸਿਲੰਡਰ ਇਕੱਠੇ ਕਰਕੇ ਸਾਰੇ ਸਫਾਈ ਸੇਵਕ ਆਪਣੀ ਜਾਨ ਤੇ ਖੇਡ ਕੇ ਸਰ ਫਿਰ ਜਾ ਕੇ ਸ਼ੀਸ਼ੇ ਭੰਨ ਕੇ ਅੰਦਰ ਵੜ ਕੇ ਫਿਰ ਮਰੀਜ਼ਾਂ ਦੀ ਜਾਨ ਬਚਾਈ। ਜੇ ਉੱਥੇ ਹੋਰ ਕੋਈ ਆਕਸੀਜਨ ਸਿਲੰਡਰ, ਹੋਰ ਸਿਲੰਡਰ, ਫਰਿੱਜਾਂ ਪਈਆਂ, ਉਹ ਫਟ ਜਾਂਦੀਆਂ, ਕੌਣ ਜ਼ਿੰਮੇਵਾਰੀ?
ਲਾਪਰਵਾਹੀ ਮੰਨਦੇ ਹੋ ਹਸਪੀਟਲ ਪ੍ਰਬੰਧਕ ਦੀ?
ਲਾਪਰਵਾਹੀ ਸਰ ਹੁਣ ਇਹ ਚਲੋ ਇਹ ਕੋਈ ਨੂੰ ਨਹੀਂ, ਹੁਣ ਅਚਾਨਕ ਜਿਹੜੀ ਗੱਲ ਹੋ ਗਈ ਹੋ ਗਈ ਸਾਰੇ, ਇਸ ਚੀਜ਼ ਨੂੰ ਨਹੀਂ ਅਸੀਂ ਆਖਦੇ ਵੀ ਉਹਨਾਂ ਦਾ ਵੀ ਨਹੀਂ ਕਿਸੇ ਦਾ ਸਾਰੇ ਇਹ ਆ ਵੀ ਹੁਣ ਐਵੇਂ ਸਾਨੂੰ ਪੁੱਛਣ ਦੀ ਬਜਾਏ ਉੱਧਰ ਚੱਲ ਜਾਂਦੇ ਹੈਂ। ਅਸੀਂ ਆਪਣੀ ਕਿੰਨੀ ਇੰਨ ਲਾਭ ਵੀ ਸਾਨੂੰ ਨਹੀਂ ਪੁੱਛਿਆ ਆਣ ਕੇ ਵੀ ਤੁਸੀਂ ਬਚ ਗਏ ਜੇ ਕਿ ਨਹੀਂ। ਜਿਨ੍ਹਾਂ ਨੇ ਅੱਗ ਲਾਈ ਮਰੀਜ਼ਾਂ ਨੂੰ ਪੁੱਛਿਆ,
ਜਿਨ੍ਹਾਂ ਨੇ ਮੌਕੇ ਤੇ ਬੁਝਾਈ ਆ।
ਅਸੀਂ ਮਰ ਜਾਂਦੇ ਸਰ, ਸਾਡਾ ਕੌਣ ਜ਼ਿੰਮੇਵਾਰ ਹੈ? ਅਸੀਂ ਠੇਕੇਦਾਰੀ ਸਿਸਟਮ ਧੱਕੇ ਖਾਂਦੇ, ਸਾਡਾ ਮਸਲਾ ਇਹ ਹੈ।
ਸੀ ਸਰ ਥੱਲੋਂ ਉੱਪਰ ਆ ਰਿਹਾ ਸੀ, ਉੱਤੋਂ ਆਂਦੇ ਅੱਗ ਲੱਗ ਗਈ, ਫਰਿੱਜ ਹੋਈ ਬਲਾਸਟ। ਬਹੁਤ ਤਗੜਾ ਧਮਾਕਾ ਆਇਆ, ਦੇਖੋ ਸਾਰੀ ਫਰਿੱਜ ਜਲ ਗਈ ਹੈ।
ਅੱਛਾ।
ਅੰਦਰ ਬੰਦੇ ਸਾਰੀ ਅੱਗ ਲੱਗੀ, ਬੂਹੇ ਬੰਦ ਸੀ। ਜਦੋਂ ਫਰਿੱਜ ਨੂੰ ਬੰਦ ਨਹੀਂ ਕਰਨਾ, ਗਰਮ ਹੋ ਗਈ ਆ ਅੰਦਰ ਬੰਦੇ, ਤੁਹਾਨੂੰ ਪਤਾ ਸਭ ਅੱਜ ਕੱਲ੍ਹ ਵੋਟਾਂ ਕਰਕੇ ਇਹ ਪੰਜਾਬ 'ਚ ਕੀ ਹੁੰਦਾ ਇਹੋ ਜਿਹਾ ਮਸਲਾ? ਇਹ ਪੰਜਾਬ ਦਾ ਬੇੜਾ।
ਕਿਹੜੀ ਕਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ?
ਸਿਵਲ ਹਸਪਤਾਲ ਬੱਸ ਸਟੈਂਡ ਦੇ ਕੋਲ।
ਤੇ ਜਿਸ ਵੇਲੇ ਬਲਾਸਟ ਹੋਇਆ ਉਸ ਵੇਲੇ ਮਰੀਜ਼ਾਂ ਨੂੰ ਕਿੱਥੇ ਰੱਖਿਆ ਗਿਆ, ਕੀ ਕੀਤਾ?
ਮਰੀਜ਼ਾਂ ਨੂੰ ਸਰ ਥੱਲੇ ਸੀੜੀਆਂ ਤਾਰਨ ਦੇ ਆ, ਉਤਰਾ ਮਰੀਜ਼ਾਂ ਨੂੰ
ਬੋਲੋ, ਬੋਲੋ।
ਹਾਂ, ਲੱਗੀ ਹੈ, ਲੱਗੀ।
ਤੇ ਸੀੜੀਆਂ ਤਾਰੋ ਤੁਸੀਂ, ਮਰੀਜ਼ਾਂ ਨੂੰ ਨਾਲ ਹੈਲਪ ਕਰੋ। ਸਟਾਫ ਹੀ ਸਾਰਾ ਭੱਜਿਆ।
ਤਸਵੀਰਾਂ
ਦੇਖਦੇ ਹੋਏ ਮੌਕੇ ਸਟਾਫ ਹੀ ਨਹੀਂ ਹੈਗਾ ਇੱਥੇ ਕੋਈ। ਵੇਖੋ, ਤੁਹਾਨੂੰ ਵੇਖਣ ਦੇ ਬੈਕ ਤੇ ਕੈਮਰਾ ਮਾਰੋ, ਕੋਈ ਸਟਾਫ ਹੈਗਾ?
ਸਿਵਲ ਹਸਪੀਟਲ
ਦੇ ਵਿੱਚ ਲੱਗੀ ਆ। ਇਹ ਆਪਣੀਆਂ ਜਾਨਾਂ ਬਚਾਉਣ ਦੇ ਅੰਦਰ ਮਸਾਂ ਹੀ ਭੱਜੇ, ਕਈਆਂ ਦਾ ਸਮਾਨ ਉੱਪਰ ਰਹਿ ਗਿਆ।
ਓਕੇ, ਠੀਕ ਹੈ।
ਮਸਾਂ ਜਾਨਾਂ ਬਚਾਉਣ।
ਠੀਕ।
ਧਮਾਕਾ ਹੋਇਆ, ਉਹ ਦਹਿਸ਼ਤ ਬੜੀ ਸੀ, ਸਾਰੇ ਪੇਸ਼ੈਂਟ ਬਾਹਰ ਆਏ ਹੋਏ ਸੀ।
ਹਾਂ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਅੱਜ ਜਾਣਦੇ ਹੋ ਕਿ ਮਹਾਮਾਈ ਦੇ ਨਵਰਾਤਰੇ ਅੱਜ ਸ਼ੁਰੂ ਹੋਏ ਆ। ਅੱਜ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਸੀਗੀ, ਸਫਾਈ ਅਭਿਆਨ ਸ਼ੁਰੂ ਕੀਤਾ ਸੀ ਆਪਣੇ ਦੁਰਗਿਆਣਾ ਮੰਦਿਰ ਦੇ ਆਸ-ਪਾਸ, ਵਾਲਡ ਸਿਟੀ ਦੇ ਅੰਦਰ, ਪੂਰੇ ਸ਼ਹਿਰ 'ਚ। ਉੱਥੇ ਸਾਨੂੰ ਇਹ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਸਿਵਲ ਹਸਪੀਟਲ ਹੈ, ਉਹਦੇ ਅੰਦਰ ਕੋਈ ਅੱਗ ਲੱਗ ਗਈ ਹੈ। ਸੋ ਇਮੀਡੀਏਟਲੀ ਅਸੀਂ ਸਾਰੇ ਇੱਥੇ ਆਏ ਹਾਂ ਔਰ ਇੱਥੇ ਆ ਕੇ ਉਸ ਤੋਂ ਪਹਿਲਾਂ ਮੈਂ ਸਿਵਲ ਸਰਜਨ ਡਾਕਟਰ ਧਵਨ ਸਾਹਿਬ ਨੂੰ ਫੋਨ ਕੀਤਾ। ਮੈਂ ਕਿਹਾ, ਕੀ ਗੱਲ ਹੋਈ? ਇਹਨਾਂ ਨੇ ਕਿਹਾ ਕਿ ਕੋਈ ਇਲੈਕਟ੍ਰਿਕ ਸ਼ਾਰਟ ਜਿਹੜਾ ਨਾ, ਸ਼ਾਰਟ ਸਰਕਟ ਹੋਇਆ ਔਰ ਸ਼ਾਰਟ ਸਰਕਟਿੰਗ ਦੇ ਕਰਕੇ ਹੀ ਜਿਹੜਾ ਲੈਬ ਦੀਆਂ ਕਿਟਸ ਪਈਆਂ ਸੀ ਜਿੱਥੇ, ਉਸ ਰੂਮ ਦੇ ਵਿੱਚ ਜਿਹੜਾ ਅੱਗ ਜਿਹੜੀ ਲੱਗੀ ਹੈ। ਬਟ ਮੈਂ ਸ਼ਾਬਾਸ਼ੀ ਦਿਆਂਗਾ ਇੱਥੋਂ ਦੇ ਸਟਾਫ ਨੂੰ, ਬਹੁਤ ਮੁਸਤੈਦੀ ਦੇ ਨਾਲ ਉਹਨਾਂ ਨੇ ਆਪਣੀ ਜਾਨ ਤੇ ਖੇਡ ਕੇ ਜਿਹੜੇ ਅੱਗ ਬੁਝਾਉਣ ਵਾਲੇ ਸਿਲੰਡਰਸ ਹੁੰਦੇ ਆ, ਉਹਨਾਂ ਦੇ ਨਾਲ ਇਮੀਡੀਏਟਲੀ ਅੱਗ ਦੇ ਉੱਤੇ ਜਿਹੜਾ ਉਹ ਕਾਬੂ ਪਾ ਲਿਆ ਉਹਨਾਂ ਨੇ। ਤੇ ਮੈਂ ਆਪਣੀ ਮਹਾਮਾਈ ਦਾ ਮੈਂ ਧੰਨਵਾਦ ਕਰਦਾ, ਉਹਨਾਂ ਦੇ ਚਰਨਾਂ 'ਚ ਅਸੀਂ ਨਤਮਸਤਕ ਹੁੰਦੇ ਆ ਕਿ ਅੱਜ ਬੜਾ ਵੱਡਾ ਦਿਨ ਸੀਗਾ ਔਰ ਮਾਤਾ ਰਾਣੀ ਨੇ ਬਚਾਅ ਕੀਤਾ, ਕੋਈ ਪੇਸ਼ੈਂਟ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਮਗਰ ਇੱਕ ਫਰਿੱਜ ਜਿਹੜਾ ਸ਼ਾਰਟ ਸਰਕਟਿੰਗ ਹੋਣ ਦੇ ਨਾਲ, ਚਲੋ ਕੋਈ ਨਹੀਂ, ਉਹਦੀ ਭਰਪਾਈ ਹੋ ਜਾਏਗੀ। ਸੋ ਮੈਂ ਜਿਹੜਾ ਹਸਪੀਟਲ ਦਾ ਸਟਾਫ ਹੈ, ਸਿਵਲ ਸਰਜਨ ਸਾਹਿਬ ਸਾਡੇ ਡਾਕਟਰ ਭਾਰਤੀ ਰਸ਼ਮੀ, ਡਾਕਟਰ ਰਸ਼ਮੀ ਐਸਐਮਓ ਨੇ, ਉਹਨਾਂ ਦਾ ਮੈਂ ਮਤਲਬ ਦੇਖ ਰਿਹਾ ਕਿ ਉਹ ਵੀ ਮੌਕੇ ਤੇ ਪਹੁੰਚੇ ਸੀਗੇ।
ਰਸ਼ਮੀ।
ਬਹੁਤ ਉਹਨਾਂ ਨੇ ਮੁਸਤੈਦੀ ਦਿਖਾਈ ਹੈ, ਬੜੀ ਐਕਟਿਵਨੈਸ ਦਿਖਾਈ ਹੈ ਔਰ ਜਿਹੜੀ ਅੱਗ ਹੈ ਉਹਦੇ ਤੇ ਕਾਬੂ ਪਾ ਲਿੱਤਾ ਗਿਆ ਔਰ ਕਿਸੇ ਕਿਸਮ ਦਾ ਕੋਈ ਪੈਨਿਕ ਹੋਣ ਵਾਲੀ ਕੋਈ ਗੱਲ ਨਹੀਂ ਹੈ। ਅਸੀਂ ਪੇਸ਼ੈਂਟਸ ਨੂੰ ਵੀ ਮਿਲੇ ਆ, ਕੋਈ ਐਸੀ ਗੱਲ ਨਹੀਂ ਹੈ। ਉਦੋਂ ਜਦੋਂ ਅੱਗ ਲੱਗੀ, ਉਦੋਂ ਜ਼ਰੂਰ ਪੈਨਿਕ ਹੋਇਆ ਹੋਏਗਾ, ਮਗਰ ਹੁਣ ਸਾਰਾ ਕੁਝ ਜਿਹੜਾ ਅੰਡਰ ਕੰਟਰੋਲ ਹੈ, ਅੱਗ ਬੁਝਾ ਦਿੱਤੀ ਗਈ ਹੈ। ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਹੀ ਸਟਾਫ ਨੇ ਜਿਹੜਾ, ਹਸਪੀਟਲ ਸਟਾਫ ਨੇ ਆਪਣੀ ਮੁਸਤੈਦੀ ਦਿਖਾਉਂਦਿਆਂ ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ।